ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਧਰਮਿੰਦਰ ਲਾਡੀ ਸਵਾਗਤ ਕਰਦਾ ਹਾਂ Honsle Buland ਤੁਹਾਡੇ ਆਪਣੇ YouTube channel ਵਿੱਚ, ਜਿੱਥੇ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ ਤੇ ਦੀਨ ਦੁਨੀਆ ਦੇ ਖਬਰਾਂ ਬਾਰੇ, ਰੋਜ਼ਗਾਰ ਬਾਰੇ ਤੇ ਮਨੋਰੰਜਨ ਬਾਰੇ ਅਸੀਂ ਦੱਸਦੇ ਰਹਿੰਦੇ ਨੇ। ਇਸੇ ਸ਼੍ਰੰਖਲਾ ਵਿੱਚ ਦੋਸਤੋ ਅੱਜ ਅਸੀਂ ਗੱਲ ਕਰਦੇ ਹਾਂ ਇੱਕ ਅਜਿਹੇ ਬਿਜ਼ਨਸ ਦੀ ਜੋ ਬੇਰੋਜ਼ਗਾਰ ਵਿਅਕਤੀਆਂ ਲਈ ਸਭ ਤੋਂ ਲਾਹੇਵੰਦ ਬਿਜ਼ਨਸ ਹੋਣ ਵਾਲਾ ਹੈ, ਕਿਉਂਕਿ ਇਸ ਦੇ ਵਿੱਚ ਬਹੁਤ ਹੀ ਘੱਟ ਇਨਵੈਸਟਮੈਂਟ ਤੋਂ ਤੁਸੀਂ ਬਹੁਤ ਹੀ ਅੱਛਾ ਮੁਨਾਫਾ ਕਮਾ ਸਕਦੇ ਹੋ। ਬੇਰੋਜ਼ਗਾਰ ਨੌਜਵਾਨ ਜਿਨ੍ਹਾਂ ਨੂੰ ਨੌਕਰੀ ਦੀ ਤਲਾਸ਼ ਹੈ ਜਾਂ ਕਿਸੇ ਪੇਸ਼ੇ ਦੀ ਤਲਾਸ਼ ਹੈ, ਉਹ ਇਹ ਕੰਮ ਕਰਕੇ ਅੱਛੀ ਆਮਦਨ ਪ੍ਰਾਪਤ ਕਰ ਸਕਦੇ ਨੇ। ਦੋਸਤੋ ਗੱਲ ਕਰਦੇ ਹਾਂ vermicompost ਦੀ, ਜੋ ਕਿ ਇੱਕ ਗੰਡੋਆ ਖਾਦ ਹੈ, ਗੰਡੋਏ ਤੋਂ ਤਿਆਰ ਹੁੰਦੀ ਹੈ। ਇਸ ਖਾਦ ਨੂੰ ਬਣਾਉਣ ਵਾਸਤੇ ਕੀ ਕੀ ਹੁੰਦਾ ਹੈ, ਕੀ ਕੀ ਕਰਨਾ ਹੁੰਦਾ ਹੈ, ਇਸ ਕੰਮ ਨੂੰ ਕਿਵੇਂ ਕਰ ਸਕਦੇ ਹਾਂ, ਕਿਵੇਂ ਉਹ ਕਰ ਸਕਦੇ ਹਾਂ, ਇਹ ਸਾਰਾ ਕੁਝ ਅੱਜ ਇਸ ਵੀਡੀਓ ਵਿੱਚ ਦੱਸਾਂਗੇ। ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਵੀਡੀਓ। ਹਾਂਜੀ ਦੋਸਤੋ, ਆਪਾਂ ਗੱਲ ਕਰ ਰਹੇ ਸੀ vermicompost ਦੇ ਬਿਜ਼ਨਸ ਦੀ, ਜੋ ਕਿ ਇੱਕ ਬਹੁਤ ਹੀ ਆਸਾਨ ਤਰੀਕੇ ਦਾ ਕੰਮ ਹੈ ਜਿਸ ਤੋਂ ਤੁਸੀਂ ਰੋਜ਼ਗਾਰ ਪ੍ਰਾਪਤ ਕਰ ਸਕਦੇ ਹੋ ਤੇ ਇੱਕ ਅੱਛੀ ਇਨਕਮ ਪ੍ਰਾਪਤ ਕਰ ਸਕਦੇ ਹੋ। ਤੇ ਦੋਸਤੋ ਗੱਲ ਕਰਦੇ ਹਾਂ ਕਿ ਇਸ ਦੇ ਵਾਸਤੇ ਬੇਸਿਕ ਕੀ ਚੀਜ਼ਾਂ ਦੀ ਲੋੜ ਹੈ। ਨੰਬਰ ਇੱਕ ਦੋਸਤੋ, ਤੁਹਾਡੇ ਕੋਲ ਜ਼ਮੀਨ ਹੋਣੀ ਚਾਹੀਦੀ ਹੈ, ਉਹ ਤੁਹਾਡੀ ਆਪਦੀ ਹੋਵੇ ਜਾਂ ਠੇਕੇ ਤੇ ਹੋਵੇ, ਉਹ ਜ਼ਮੀਨ ਹੋਣੀ ਚਾਹੀਦੀ ਹੈ। ਦੂਜਾ, ਉੱਥੇ ਬਿਜਲੀ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਤੀਜਾ, ਆਵਾਜਾਈ ਦਾ ਸਾਧਨ ਹੋਣਾ ਚਾਹੀਦਾ ਹੈ। ਤੁਹਾਡੀ ਟਰੈਕਟਰ, ਟਰਾਲੀ ਤੇ ਗੱਡੀ ਉੱਥੇ ਆਣੀ ਜਾਣੀ ਚਾਹੀਦੀ ਹੈ, ਕਿਉਂਕਿ ਕੱਲ੍ਹ ਨੂੰ ਗੋਬਰ ਆਉਣਾ ਵੀ ਹੈ ਤੇ ਮਾਲ ਬਣ ਕੇ ਜਾਣਾ ਵੀ ਹੈ। ਉਸ ਤੋਂ ਇਲਾਵਾ ਜੋ ਸਭ ਤੋਂ ਮੇਨ ਚੀਜ਼ ਹੈ ਦੋਸਤੋ, ਉਹ ਹੈਗੀ ਹੈ ਕਿ ਜਿਹੜੀ ਜ਼ਮੀਨ ਤੇ ਤੁਸੀਂ ਇਹ ਕੰਮ ਕਰੋਗੇ ਉਹ ਜ਼ਮੀਨ ਉੱਚੀ ਹੋਣੀ ਚਾਹੀਦੀ ਹੈ। ਬਰਸਾਤਾਂ 'ਚ ਉੱਥੇ ਪਾਣੀ ਨਹੀਂ ਭਰਨਾ ਚਾਹੀਦਾ ਦੋਸਤੋ, ਕਿਉਂਕਿ ਜੇਕਰ ਬਰਸਾਤ ਹੋਏਗੀ ਤਾਂ kechua ਨੂੰ ਉੱਥੇ ਨੁਕਸਾਨ ਹੋਏਗਾ, ਤੁਹਾਡੇ ਬੈੱਡ ਰੁੜ ਜਾਣਗੇ ਤੇ ਗੰਡੋਆ ਪਾਣੀ ਦੇ ਨਾਲ ਵਹਿ ਜਾਏਗਾ। ਤੇ ਚੌਥੀ ਗੱਲ ਇਹ ਹੈ ਦੋਸਤੋ ਕਿ ਸਭ ਤੋਂ ਜੋ ਜ਼ਰੂਰੀ ਕੰਮ ਹੈ, ਜੋ ਜ਼ਰੂਰੀ ਚੀਜ਼ ਹੈ, ਉਹ ਹੈਗੀ ਹੈ ਕਾਊ ਡੰਗ, ਕਿਉਂਕਿ ਕਾਊ ਡੰਗ ਤੋਂ ਬਿਨਾਂ ਤੁਸੀਂ ਇਹ ਖਾਦ ਤਿਆਰ ਨਹੀਂ ਕਰ ਸਕਦੇ ਦੋਸਤੋ। ਤੇ ਤੁਹਾਡੇ ਨੇੜੇ ਤੇੜੇ ਕੋਈ ਗਊਸ਼ਾਲਾ ਹੋਵੇ ਜਾਂ ਡੇਅਰੀ ਫਾਰਮ ਹੋਵੇ ਤਾਂ ਸਭ ਤੋਂ ਵਧੀਆ ਹੈ ਦੋਸਤੋ, ਕਿਉਂਕਿ ਉੱਥੇ ਦਾ ਗੋਬਰ ਸਾਫ ਸੁਥਰਾ ਹੁੰਦਾ ਹੈ, ਉਸ ਵਿੱਚ ਯਾਨੀ ਕੂੜਾ ਕਰਕਟ ਜਾਂ ਮਿੱਟੀ ਨਹੀਂ ਹੁੰਦੀ ਦੋਸਤੋ। ਇਸ ਕਰਕੇ ਅਸੀਂ ਪ੍ਰੈਫਰ ਕਰਦੇ ਹਾਂ ਕਿ ਤੁਸੀਂ ਗੋਬਰ ਗਊਸ਼ਾਲਾ ਜਾਂ ਡੇਅਰੀ ਫਾਰਮ ਦਾ ਹੀ ਲਓ। ਜੇਕਰ ਤੁਸੀਂ ਪਿੰਡਾਂ ਤੋਂ ਗੋਬਰ ਚੱਕਦੇ ਹੋ ਤਾਂ ਉਸ ਦੇ ਵਿੱਚ ਕੂੜਾ ਕਬਾੜ ਲੋਕ ਘਰ ਦਾ ਸਿੰਬਰ ਕੇ ਵਿੱਚ ਹੀ ਪਾ ਦਿੰਦੇ ਆ, ਕੂੜਾ ਕਬਾੜ ਵਿੱਚ ਹੀ ਸਿੱਟ ਦਿੰਦੇ ਆ, ਹੈ ਨਾ ਜੀ। ਤੇ ਇਸ ਕਰਕੇ ਗਊਸ਼ਾਲਾ ਜਾਂ ਆਪਣਾ ਕਿਸੇ ਡੇਅਰੀ ਫਾਰਮ, ਜੋ ਵੀ ਤੁਹਾਡੇ ਨੇੜੇ ਤੇੜੇ ਡੇਅਰੀ ਫਾਰਮ ਹੋਵੇ, ਉੱਥੋਂ ਤੁਸੀਂ ਗਾਂ ਦਾ ਗੋਬਰ ਲੈਣਾ ਦੋਸਤੋ। ਗਾਂ ਦਾ ਗੋਬਰ ਹੀ ਕਿਉਂ? ਕਿਉਂਕਿ ਉਸ ਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਜ਼ਿਆਦਾ ਹੈ ਦੋਸਤੋ, ਉਹ ਛੇਤੀ ਬਣ ਜਾਂਦੀ ਹੈ, ਕਿਉਂਕਿ ਗਾਂ ਦਾ ਗੋਬਰ ਜਿਹੜਾ ਹੁੰਦਾ ਉਹ ਬਰੀਕ ਹੁੰਦਾ ਹੈ ਤੇ ਮੱਝ ਦਾ ਗੋਬਰ ਥੋੜ੍ਹਾ ਸਖਤ ਹੁੰਦਾ ਹੈ, ਉਸ ਨੂੰ ਬਣਨ ਵੇਲੇ ਟਾਈਮ ਲੱਗਦਾ ਹੈ, ਟਾਈਮ ਆਫ ਪ੍ਰੋਡਕਸ਼ਨ the time ਵੱਧ ਜਾਂਦਾ ਹੈ ਦੋਸਤੋ। ਠੀਕ ਹੈ ਜੀ, ਤਾਂ ਇਹ ਸੀ ਬੇਸਿਕ ਚੀਜ਼ਾਂ ਜਿਸ ਤੋਂ ਆਪਾਂ vermicompost ਤਿਆਰ ਕਰ ਸਕਦੇ ਹਾਂ। ਇਹ ਜ਼ਰੂਰਤਾਂ ਨੂੰ ਪੂਰਾ ਕਰਕੇ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ ਦੋਸਤੋ। ਇਸ ਵਿੱਚ ਇਨਵੈਸਟਮੈਂਟ ਦੀ ਗੱਲ ਵੀ ਕਰਾਂਗੇ ਆਪਾਂ ਬਾਅਦ ਵਿੱਚ, ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਗੋਬਰ ਦੀ ਤਿਆਰੀ ਕਿਵੇਂ ਕਰਨੀ ਹੈ ਦੋਸਤੋ। ਗੋਬਰ ਦੇ ਵਿੱਚ ਦੋਸਤੋ ਹੀਟ ਹੁੰਦੀ ਹੈ, ਮੀਥੇਨ ਗੈਸ ਹੁੰਦੀ ਹੈ, ਜੋ ਕਿ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ ਗੰਡੋਏ ਨੂੰ, ਕਿਉਂਕਿ ਗੰਡੋਆ ਉਸ ਵਿੱਚ ਮਰ ਜਾਂਦਾ ਹੈ। ਮੀਥੇਨ ਗੈਸ ਹੀਟ ਪ੍ਰੋਡਿਊਸ ਕਰਦੀ ਹੈ, ਉਸ ਉਸ ਨੂੰ ਗੰਡੋਆ ਝੱਲ ਨਹੀਂ ਸਕਦਾ। ਠੀਕ ਹੈ ਦੋਸਤੋ। ਤੇ ਜੇਕਰ ਇਸਦਾ ਸਹੀ ਢੰਗ ਕੀ ਹੈ ਗੋਬਰ ਨੂੰ ਠੰਡਾ ਕਰਨਾ, ਗੋਬਰ ਵਿੱਚੋਂ ਹੀਟ ਕਰਨ, ਜਿਹੜੀ ਹੀਟ ਹੈ ਉਸ ਨੂੰ ਖਤਮ ਕਰਨ ਲਈ ਆਪ ਜੀ ਨੂੰ ਕੀ ਕਰਨਾ ਹੈ ਕਿ ਚਾਰ ਤੋਂ ਪੰਜ ਦਿਨ ਉਸ ਗੋਹੇ ਨੂੰ ਚੰਗੀ ਤਰ੍ਹਾਂ ਪਾਣੀ ਲਗਾਉਣਾ ਹੈ। ਪਾਣੀ ਇੰਨਾ ਕੁ ਲਗਾਉਣਾ ਹੈ ਕਿ ਜਦੋਂ ਉੱਤੋਂ ਤੁਸੀਂ ਪਾਣੀ ਪਾਉਂਦੇ ਹੋ ਤੇ ਨੀਚੋਂ ਰਿਸ ਜਾਏ ਪਾਣੀ, ਇੰਨਾ ਪਾਣੀ ਤੁਸੀਂ ਉਸ ਗੋਬਰ ਨੂੰ ਲਗਾਉਣਾ ਹੈ ਤਾਂ ਕਿ ਉਸਦੀ ਹੀਟ ਖਤਮ ਹੋ ਜਾਏ, ਉਸਦੀ ਮੀਥੇਨ ਗੈਸ ਖਤਮ ਹੋ ਜਾਏ। ਦੋਸਤੋ, ਇੱਕ ਗੱਲ ਇੱਥੇ ਹੋਰ ਧਿਆਨ ਰੱਖਣ ਯੋਗ ਹੈ ਕਿ ਤੁਸੀਂ ਜਿਹੜਾ ਗੋਬਰ ਨੂੰ ਪਾਣੀ ਲਾਣਾ ਹੈ ਉਸ ਨੂੰ ਕੱਚੀ ਮਿੱਟੀ ਤੇ, ਯਾਨੀ ਕਿ ਕੱਚੇ ਖੇਤ ਵਿੱਚ ਗਿਰਾਉਣਾ, ਜਿੱਥੇ ਤੁਸੀਂ ਬੈੱਡ ਲਾਉਣਾ ਉਹਦੇ ਨਜ਼ਦੀਕ ਗਿਰਾਉਣਾ ਹੈ ਤਾਂ ਕਿ ਤੁਹਾਨੂੰ ਲੇਬਰ ਕਾਸਟ ਨਾ ਪਵੇ। ਦੂਜਾ, ਪੰਜ ਚਾਰ ਪੰਜ ਦਿਨ ਜਦੋਂ ਤੁਸੀਂ ਪਾਣੀ ਲਗਾਓਗੇ, ਉਸ ਤੋਂ ਬਾਅਦ ਦੋ ਦਿਨ ਇਹਨੂੰ ਇੱਦਾਂ ਹੀ ਛੱਡਣਾ ਹੈ ਤਾਂ ਕਿ ਉਸ ਦਾ ਪਾਣੀ ਸੁੱਕ ਜਾਵੇ, ਜਿਹੜਾ ਵਾਧੂ ਪਾਣੀ ਉਹ ਸੁੱਕ ਜਾਵੇ। ਠੀਕ ਹੈ ਦੋਸਤੋ। ਤੇ ਜ਼ਮੀਨ ਤੇ ਗਿਰਨਾ ਗਿਰਾਉਣ ਦਾ ਇੱਕ ਸਿੱਧਾ ਜਿਹਾ ਸਾਡਾ ਮਕਸਦ ਇਹ ਹੈ ਕਿ ਉੱਥੇ ਜਿਹੜੀ ਮੀਥੇਨ ਗੈਸ ਹੈ ਉਹ ਜ਼ਮੀਨ ਵੀ ਖਿੱਚੇਗੀ, ਮਿੱਟੀ ਵੀ ਖਿੱਚੇਗੀ, ਜਿਹੜਾ ਵਾਧੂ ਪਾਣੀ ਹੈ ਉਹ ਵੀ ਮਿੱਟੀ ਸੋਖ ਲਏਗੀ ਦੋਸਤੋ। ਠੀਕ ਹੈ ਦੋਸਤੋ। ਤੇ ਐਦਾਂ ਤੁਸੀਂ ਗੋਬਰ ਨੂੰ ਠੰਡਾ ਕਰਨਾ ਹੈ। ਉਸ ਤੋਂ ਬਾਅਦ ਕੀ ਕਰਨਾ ਹੈ, ਜਦੋਂ ਗੋਬਰ ਤੁਹਾਡਾ ਠੰਡਾ ਹੋ ਜਾਏ, ਉਸ 'ਚ ਹੱਥ ਪਾ ਕੇ ਤੁਸੀਂ ਦੇਖ ਸਕਦੇ ਹੋ ਕਿ ਉਹ 'ਚ ਮੀਥੇਨ ਗੈਸ ਕਿੰਨੀ ਹੈ, ਹਨਾ, ਤੇ ਹੀਟ ਤਾਂ ਨਹੀਂ ਜਨਰੇਟ ਹੋਈ ਹੋਈ। ਜੇਕਰ ਤੁਹਾਡੇ ਹੱਥ ਨੂੰ ਮਹਿਸੂਸ ਹੋ ਰਹੀ ਹੈ ਕਿ ਗਰਮੀ ਹੈ ਤੇ ਤੁਸੀਂ ਉਸ ਨੂੰ ਦੋ ਦਿਨ ਪਾਣੀ ਹੋਰ ਲਾ ਦਿਓ ਤਾਂ ਕਿ ਉਹ ਪ੍ਰੋਪਰ ਠੰਡਾ ਹੋ ਸਕੇ। ਠੀਕ ਹੈ ਦੋਸਤੋ। ਜਦੋਂ ਤੁਹਾਡਾ ਗੋਬਰ ਠੰਡਾ ਹੋ ਗਿਆ, ਉਸ ਤੋਂ ਬਾਅਦ ਤੁਸੀਂ ਬੈੱਡ ਪ੍ਰਪੇਅਰ ਕਰਨੇ ਆ। ਬੈੱਡ ਕਈ ਮੈਥਡ ਨੇ ਦੋਸਤੋ, ਬਟ ਜਿਹੜਾ ਸਭ ਤੋਂ ਆਸਾਨ ਮੈਥਡ ਹੈ ਉਹ ਵਿੰਡੋ ਸਿਸਟਮ ਹੈ, ਕਵਰਨੁਮਾ ਸ਼ੇਪ ਜਿਹਨੂੰ ਕਹਿੰਦੇ ਆਪਾਂ। ਉਸ 'ਚ ਕੀ ਕਰਨਾ ਹੈ ਦੋਸਤੋ, ਤੁਸੀਂ ਸਿੰਪਲ ਨੀਚੇ ਤਰਪਾਲ ਵਿਛਾਣੀ ਹੈ, ਚਾਰੋਂ ਪਾਸੇ ਉਹਦੇ ਇੱਟ ਲਗਾ ਕੇ ਵਿੱਚ ਗੋਹਾ ਪਾ ਕੇ ਗੰਡੋਏ ਛੱਡਣੇ ਆ ਦੋਸਤੋ। ਸਿੰਪਲ ਜਿਹੀ ਗੱਲ ਹੈ। ਠੀਕ ਹੈ ਜੀ। ਉਸ ਦੇ ਲਈ ਤਿਆਰੀ ਕੀ ਕਰਨੀ ਹੈ, ਪਹਿਲਾਂ ਜ਼ਮੀਨ ਨੂੰ ਇੱਕ ਢਲਾਣ ਦੇ ਲਓ ਇੱਕ ਪਾਸੇ ਪਾਣੀ ਨੂੰ ਨਿਕਲਣ ਵਾਸਤੇ। ਠੀਕ ਹੈ ਜੀ। ਉਸ ਤੋਂ ਬਾਅਦ ਤਰਪਾਲ ਵਿਛਾ ਕੇ ਚਾਰੋਂ ਪਾਸੇ ਇੱਟ ਲਗਾ ਦੇਣੀ ਹੈ ਤੇ ਵਿੱਚ ਗੋਬਰ ਪਾ ਦੇਣਾ ਜਿਹੜਾ ਆਪਾਂ ਠੰਡਾ ਕੀਤਾ ਹੋਇਆ ਦੋਸਤੋ। ਠੀਕ ਹੈ ਜੀ। ਸਟੈਂਡਰਡ ਸਾਈਜ਼ ਕੀ ਹੁੰਦਾ ਹੈ ਬੈੱਡ ਦਾ, ਉਸ ਬਾਰੇ ਵੀ ਦੱਸ ਦਿੰਦੇ ਹਾਂ ਤੁਹਾਨੂੰ ਦੋਸਤੋ। ਵੈਸੇ ਜਿਹੜਾ ਇਹ ਚਾਰ ਫੀਟ ਚੌੜਾ ਤੇ ਦੋ ਫੁੱਟ ਉੱਚਾ ਤੇ ਲੰਬਾਈ ਇਸ ਦੀ ਤੁਸੀਂ ਆਪਣੀ ਜ਼ਮੀਨ ਦੇ ਅਕੋਰਡਿੰਗਲੀ ਰੱਖ ਸਕਦੇ ਹੋ, ਜਮਾਇਆ ਯਾਨੀ ਕਿ ਲੰਬਾਈ ਇੰਨਾ ਮਾਇਨੇ ਨਹੀਂ ਰੱਖਦੀ ਦੋਸਤੋ। ਵੈਸੇ ਸਟੈਂਡਰਡ ਸਾਈਜ਼ ਦੀ ਗੱਲ ਕਰੀਏ ਤਾਂ ਤੀਹ ਫੁੱਟ ਲੰਬਾ, ਚਾਰ ਫੁੱਟ ਚੌੜਾ ਤੇ ਦੋ ਫੁੱਟ ਉੱਚਾ, ਡੇਢ ਤੋਂ ਦੋ ਫੁੱਟ ਉਚਾਈ ਰੱਖ ਸਕਦੇ ਹੋ ਤੁਸੀਂ ਦੋਸਤੋ। ਠੀਕ ਹੈ ਜੀ। ਨੀਚੇ ਤਰਪਾਲ ਵਿਛਾਈ ਤੀਹ ਫੁੱਟ, ਠੀਕ ਹੈ ਜੀ, ਉੱਤੇ ਬੈੱਡ ਬਣਾਤਾ, ਠੀਕ ਹੈ ਜੀ, ਠੰਡਾ ਕਰਕੇ ਗੋਹਾ ਪਾਤਾ। ਉਸ ਤੋਂ ਬਾਅਦ ਗੱਲ ਆਉਂਦੀ ਹੈ ਗੰਡੋਆ। ਗੰਡੋਆ ਤੁਸੀਂ ਕਿਹੜਾ ਪਾਉਣਾ ਦੋਸਤੋ? ਗੰਡੋਆ ਸਭ ਤੋਂ ਵਧੀਆ ਜੋ ਗੰਡੋਆ ਉਹਦਾ ਨਾਂ ਹੈਗਾ ਜੀ ਆਈਸੀਨੀਆ ਫੈਟੀਡਾ, ਰੈਡਵਰਮ, ਆਸਟ੍ਰੇਲੀਅਨ ਗੰਡੋਆ। ਇਹ ਲਾਲ ਰੰਗ ਦਾ ਹੁੰਦਾ ਹੈ ਦੋਸਤੋ ਤੇ ਉਂਗਲੀ ਬਰਾਬਰ ਕੁ ਹੁੰਦਾ ਹੈ, ਠੀਕ ਹੈ ਜੀ। ਇਸ ਨੂੰ ਇਹ ਗੰਡੋਆ ਸਭ ਤੋਂ ਬੈਸਟ ਮੰਨਿਆ ਜਾਂਦਾ ਹੈ। ਬੈਸਟ ਕਿਉਂ ਮੰਨਿਆ ਜਾਂਦਾ ਦੋਸਤੋ? ਕਿਉਂਕਿ ਇਹ ਚੌਵੀ ਘੰਟੇ ਕੰਮ ਕਰਦਾ ਹੈ, ਆਪਣੇ ਆਪ ਨੂੰ ਦੋ ਮਹੀਨੇ 'ਚ ਡਬਲ ਕਰ ਲੈਂਦਾ ਹੈ ਤੇ ਜ਼ੀਰੋ ਤੋਂ ਜ਼ੀਰੋ ਡਿਗਰੀ ਤੋਂ ਲੈ ਕੇ ਪੰਜਾਹ ਡਿਗਰੀ ਤੱਕ ਸਰਵਾਈਵ ਕਰ ਜਾਂਦਾ ਹੈ। ਇਸ ਲਈ ਇਹ ਗੰਡੋਆ ਸਭ ਤੋਂ ਬੈਸਟ ਮੰਨਿਆ ਜਾਂਦਾ ਹੈ ਖਾਦ ਬਣਾਉਣ ਲਈ, ਕਿਉਂਕਿ ਨੱਬੇ ਪਰਸੈਂਟ ਬਾਇਓ ਡੀਗ੍ਰੇਡੇਬਲ ਪ੍ਰੋਡਕਟ ਖਾਂਦਾ ਹੈ, ਜੋ ਕਿ ਗਲਣ ਸੜਨ ਵਾਲੇ ਪਦਾਰਥ ਹੁੰਦੇ ਆ, ਤੇ ਗੋਹਾ ਇਹਦੇ ਲਈ ਬੈਸਟ ਹੈ। ਇਹ ਉਸ ਨੂੰ ਖਾ ਕੇ ਖਾਦ ਵਿੱਚ ਪਰਿਵਰਤਿਤ ਕਰ ਦਿੰਦਾ ਹੈ ਦੋਸਤੋ, ਠੀਕ ਹੈ ਜੀ। ਗੰਡੋਆ ਕਿੰਨਾ ਪੈਣਾ ਹੈ ਬੈੱਡ ਦੇ ਵਿੱਚ ਦੋਸਤੋ? ਗੰਡੋਏ ਦੀ ਰੇਸ਼ੋ ਬੜੀ ਸਿੰਪਲ ਜਿਹੀ ਰੇਸ਼ੋ ਹੈ, ਜਿੰਨੇ ਫਿਟ ਲੰਬਾ ਬੈੱਡ ਤੁਹਾਡਾ ਹੋਏਗਾ ਉਨੇ ਕਿਲੋ ਗੰਡੋਏ ਪੈਣੇ ਆ। ਜਿਵੇਂ ਚਾਰ ਬਾਈ ਤੀਹ ਦਾ ਹੈ ਤਾਂ ਤੀਹ ਕਿਲੋ ਗੰਡੋਏ, ਜੇ ਚਾਰ ਬਾਈ ਦਸ ਫਿੱਟ ਦਾ ਹੈ ਤਾਂ ਦਸ ਕਿਲੋ ਗੰਡੋਏ, ਜੇਕਰ ਚਾਰ ਬਾਈ ਸੌ ਦਾ ਹੈ ਤਾਂ ਸੌ ਕਿਲੋ ਗੰਡੋਏ, ਠੀਕ ਹੈ ਜੀ। ਲੰਬਾਈ ਕੋਈ ਮੈਟਰ ਨਹੀਂ ਕਰਦੀ, ਚਾਰ ਫੀਟ ਚੌੜਾਈ ਮੈਟਰ ਕਰਦੀ ਹੈ, ਉਚਾਈ ਮੈਟਰ ਕਰਦੀ ਹੈ। ਉਚਾਈ ਕਿਉਂ ਮੈਟਰ ਕਰਦੀ ਹੈ? ਕਿਉਂਕਿ ਇਹ ਗੰਡੋਆ ਦੋ ਫੁੱਟ ਤੱਕ ਹੀ ਕੰਮ ਕਰਦਾ ਹੈ, ਯਾਨੀ ਕਿ ਦੋ ਫੁੱਟ ਉੱਪਰ ਨੀਚੇ ਜਾਂਦਾ ਹੈ, ਜਦੋਂ ਕਿ ਦੇਸੀ ਗੰਡੋਆ ਜਿਹੜਾ ਹੁੰਦਾ ਹੈ ਦੋਸਤੋ, ਉਹ ਪੰਜ ਤੋਂ ਛੇ ਫੁੱਟ ਨੀਚੇ ਚਲਾ ਜਾਂਦਾ ਜ਼ਮੀਨ 'ਚ, ਠੀਕ ਹੈ ਜੀ। ਤੇ ਚੌੜਾਈ ਦੀ ਗੱਲ ਕਰੀਏ ਚਾਰ ਫੀਟ, ਚਾਰ ਫੀਟ ਅਗਰ ਚੌੜਾਈ ਕਰ ਲੈਂਦਾ, ਦੋ ਫੁੱਟ ਬੰਦਾ ਇੱਧਰੋਂ ਬੈਠ ਕੇ ਕੰਮ ਕਰ ਲੈਂਦਾ, ਦੋ ਫੁੱਟ ਇੱਧਰੋਂ ਕੰਮ ਕਰਦਾ, ਚਾਰ ਫੀਟ ਉਹ ਕਵਰ ਹੋ ਜਾਂਦਾ ਹੈ, ਠੀਕ ਹੈ ਜੀ। ਤੇ ਗੱਲ ਕਰੀਏ ਉਚਾਈ ਦੀ, ਉਚਾਈ ਡੇਢ ਤੋਂ ਦੋ ਫੁੱਟ ਹੀ ਰੱਖੋ, ਕਿਉਂਕਿ ਗੰਡੋਆ ਇਹ ਦੋ ਫੁੱਟ ਤੱਕ ਹੀ ਕੰਮ ਕਰਦਾ ਹੈ, ਨੀਚੇ ਤੁਹਾਡਾ ਗੋਹਾ ਕੱਚਾ ਰਹੇਗਾ, ਠੀਕ ਹੈ ਦੋਸਤੋ। ਤੇ ਗੰਡੋਆ ਪਾਤਾ, ਉਸ ਤੋਂ ਬਾਅਦ ਢੱਕਣਾ ਕਿਸ ਚੀਜ਼ ਨਾਲ ਹੈ ਇਸ ਨੂੰ? ਢੱਕਣ ਵਾਸਤੇ ਦੋਸਤੋ ਤਿੰਨ ਚੀਜ਼ਾਂ ਆਮ ਤੌਰ ਤੇ ਲੋਕ ਵਰਤਦੇ ਨੇ ਇਹਦੇ ਵਿੱਚ ਦੋਸਤੋ। ਇੱਕ ਤਾਂ ਹੋ ਗਈ ਪਰਾਲੀ, ਦੂਜਾ ਜੂਟ ਦੀਆਂ ਬੋਰੀਆਂ ਹੋ ਗਈਆਂ, ਤੀਜਾ ਕੇਲੇ ਦਾ ਪੱਤਾ, ਠੀਕ ਹੈ ਜੀ। ਕੇਲੇ ਦਾ ਪੱਤਾ ਸਭ ਤੋਂ ਬੈਸਟ ਮੰਨਿਆ ਜਾਂਦਾ ਹੈ ਕਿਉਂਕਿ ਉਹ ਗਲਦਾ ਘੱਟ ਹੈ, ਪਰਾਲੀ ਗਲ ਜਾਂਦੀ ਹੈ, ਮਹਿੰਗੀਆਂ ਬੋਰੀਆਂ ਮਹਿੰਗੀਆਂ ਪੈਂਦੀਆਂ ਜੀ, ਠੀਕ ਹੈ ਜੀ। ਤੇ ਇਸ ਕਰਕੇ ਤੁਸੀਂ ਪਰਾਲੀ ਜਾਂ ਕੇਲੇ ਦੇ ਪੱਤੇ ਨੂੰ ਹੀ ਵਰਤੋਂ ਵਿੱਚ ਲਿਆ ਸਕਦੇ ਹੋ ਢੱਕਣ ਲਈ। ਢੱਕਣਾ ਕਿਉਂ ਜ਼ਰੂਰੀ ਹੈ? ਢੱਕਣਾ ਇਸ ਲਈ ਜ਼ਰੂਰੀ ਹੈ ਦੋਸਤੋ ਕਿਉਂਕਿ ਜਿਹੜਾ ਗੰਡੋਆ ਹੈ ਉਹ ਹਨੇਰੇ ਤੇ ਮੋਇਸਚਰ 'ਚ ਕੰਮ ਕਰਦਾ ਹੈ, ਠੀਕ ਹੈ ਜੀ। ਪੱਤੇ ਮੋਇਸਚਰ ਦਾ ਮੇਨਟੇਨ ਦਾ ਵੀ ਕੰਮ ਕਰਨਗੇ ਤੇ ਨਾਲ ਉਸ ਵਿੱਚ ਲਾਈਟ ਵੀ ਨਹੀਂ ਆਉਣ ਦੇਣਗੇ, ਠੀਕ ਹੈ ਦੋਸਤੋ। ਤੇ ਢੱਕਣ ਦਾ ਕੰਮ ਹੋ ਗਿਆ। ਉਸ ਤੋਂ ਬਾਅਦ ਗੱਲ ਆਉਂਦੀ ਜੀ ਪਾਣੀ ਦੀ। ਪਾਣੀ ਕਿਵੇਂ ਲਗਾਉਣਾ ਹੈ? ਪਾਣੀ ਤੁਸੀਂ ਸਿੰਪਲ ਮੌਸਮ ਦੇ ਹਿਸਾਬ ਨਾਲ ਲਾਉਣਾ ਹੈ ਪਾਣੀ ਦੋਸਤੋ। ਜਿਵੇਂ ਗਰਮੀਆਂ 'ਚ ਰੋਜ਼ ਪਾਣੀ ਲਾਉਣਾ ਹੈ, ਦਿਨ ਵੇਲੇ ਅਵੋਇਡ ਕਰੋ, ਕਿਉਂਕਿ ਜੇਕਰ ਦਿਨ ਵੇਲੇ ਤੁਸੀਂ ਪਾਣੀ ਲਾਉਂਦੇ ਹੋ ਤਾਂ ਉਹ ਬਹੁਤ ਜਲਦੀ ਸੋਖ ਲੈਂਦਾ ਹੈ ਪਾਣੀ ਨੂੰ, ਬਹੁਤ ਜਲਦੀ ਉੱਡ ਜਾਂਦਾ ਧੁੱਪ ਕਰਕੇ ਤੇ ਉਹ ਮੋਇਸਚਰ ਮੇਨਟੇਨ ਨਹੀਂ ਰਹਿੰਦਾ, ਠੀਕ ਹੈ ਜੀ। ਤੇ ਜੇਕਰ ਤੁਸੀਂ ਸ਼ਾਮ ਨੂੰ ਪਾਣੀ ਲਾਉਂਦੇ ਹੋ ਤੇ ਉਹ ਪਾਣੀ ਸ਼ਾਮ ਤੱਕ ਰਹਿੰਦਾ ਹੈ ਤੇ ਰਾਤ ਨੂੰ ਰਹਿੰਦਾ, ਅਗਲੇ ਦਿਨ ਦਸ ਗਿਆਰਾਂ ਵਜੇ ਤੱਕ ਰਹਿੰਦਾ ਹੈ, ਠੀਕ ਹੈ ਜੀ। ਤੇ ਜੇ ਬਰਸਾਤ ਦੇ ਦਿਨਾਂ ਦੀ ਗੱਲ ਕਰੀਏ ਤਾਂ ਬਰਸਾਤ ਵਿੱਚ ਦੋਸਤੋ ਜਿਸ ਦਿਨ ਮੀਂਹ ਪੈ ਗਿਆ, ਚਾਰ ਪੰਜ ਦਿਨ ਪਾਣੀ ਲਾਉਣ ਦੀ ਲੋੜ ਨਹੀਂ ਹੈ। ਤੇ ਜੇਕਰ ਆਪਾਂ ਸਰਦੀਆਂ ਦੀ ਗੱਲ ਕਰੀਏ ਦੋਸਤੋ, ਸਰਦੀਆਂ ਵਿੱਚ ਤੁਸੀਂ ਮਹੀਨੇ 'ਚ ਤਿੰਨ ਵਾਰ ਵੀ ਪਾਣੀ ਲਾ ਦੋਗੇ ਸਫੀਸ਼ੀਐਂਟ ਹੈ ਜੀ, ਬਹੁਤ ਹੈ, ਠੀਕ ਹੈ ਜੀ। ਪਾਣੀ ਲੱਗ ਗਿਆ। ਜੇ ਆਪਾਂ ਪ੍ਰੋਡਕਸ਼ਨ ਦੀ ਗੱਲ ਗੱਲ ਕਰੀਏ, ਗਰਮੀ ਦੇ ਵਿੱਚ ਇਹ ਬਹੁਤ ਛੇਤੀ ਦੋ ਤੋਂ ਢਾਈ ਮਹੀਨੇ ਦੇ ਵਿੱਚ ਇਹ ਖਾਦ ਤਿਆਰ ਹੋ ਜਾਂਦੀ ਹੈ ਬਣ ਕੇ ਦੋਸਤੋ। ਤੇ ਤਿਆਰ ਹੋਣ ਤੋਂ ਬਾਅਦ ਤੁਸੀਂ ਇਸ ਨੂੰ ਆਰਾਮ ਨਾਲ ਵੇਚ ਸਕਦੇ ਹੋ, ਆਪਣੇ ਏਰੀਆ ਦੇ ਵਿੱਚ ਵੇਚ ਸਕਦੇ ਹੋ, ਨਰਸਰੀਆਂ ਦੇ ਵੇਚ ਸਕਦੇ ਹੋ, organic ਖੇਤੀ ਕਰਨ ਵਾਲੇ ਵੇਚਦੇ ਹੋ, ਖੇਤੀ ਦੀ ਕਾਸ਼ਤ ਕਰਨ ਵਾਲਿਆਂ ਨੂੰ ਇਹ ਵੇਚ ਸਕਦੇ ਹੋ ਦੋਸਤੋ। ਠੀਕ ਹੈ ਜੀ। ਤੇ ਦੋ ਮਹੀਨੇ ਬਾਅਦ ਇਹ ਤਿਆਰ ਹੋ ਜਾਂਦੀ ਹੈ ਦੋਸਤੋ। ਛੋਟੀ ਇਨਵੈਸਟਮੈਂਟ ਤੋਂ ਕੰਮ ਤੁਸੀਂ ਸ਼ੁਰੂ ਕਰ ਸਕਦੇ ਹੋ, ਦਸ ਵੀਹ ਹਜ਼ਾਰ ਰੁਪਇਆ ਲਾ ਕੇ ਇੰਨੀ ਹੀ ਕਮਾਈ ਮੰਥਲੀ ਕਰ ਸਕਦੇ ਹੋ ਦੋਸਤੋ। ਤੇ ਇਹ ਕੰਮ ਬਹੁਤ ਹੀ ਲਾਹੇਵੰਦ ਹੈ ਦੋਸਤੋ। ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਇੱਕ ਸਟੈਂਡਰਡ ਸਾਈਜ਼ ਬੈੱਡ ਦੀ ਤਾਂ ਦਸ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਹੈ, ਜਿਸ ਦੇ ਵਿੱਚ ਅੱਧੀ ਟਰਾਲੀ ਗੋਬਰ ਦੀ ਪੈਂਦੀ ਹੈ ਪੰਦਰਾਂ ਸੌ ਕਿਲੋ ਦੇ ਤਕਰੀਬਨ। ਤੇ ਪ੍ਰੋਡਕਸ਼ਨ ਦੀ ਗੱਲ ਕਰੀਏ ਦੋਸਤੋ, ਚਾਲੀ ਪਰਸੈਂਟ ਪ੍ਰੋਡਕਸ਼ਨ ਨਿਕਲ ਕੇ ਆਉਂਦੀ ਹੈ ਉਹਦੇ ਵਿੱਚੋਂ, it means ਛੇ ਸੌ ਕਿਲੋ ਖਾਦ ਤੁਹਾਡੇ ਕੋਲੋਂ ਇੱਕ ਬੈੱਡ ਤੋਂ ਨਿਕਲਦੀ ਹੈ। ਜੇ ਆਪਾਂ ਉਸ ਨੂੰ ਘੱਟ ਤੋਂ ਘੱਟ ਦਸ ਰੁਪਏ ਕਿਲੋ ਦੇ ਹਿਸਾਬ ਨਾਲ ਵੀ ਵੇਚਦੇ ਹਾਂ ਦੋਸਤੋ, ਤਾਂ ਉਹ ਛੇ ਹਜ਼ਾਰ ਰੁਪਏ ਦੀ ਖਾਦ ਇੱਕ ਬੈੱਡ ਪ੍ਰੋਡਿਊਸ ਕਰ ਦਿੰਦਾ ਹੈ। ਲੇਕਿਨ ਅਗਰ ਤੁਸੀਂ ਰਿਟੇਲ 'ਚੋਂ ਹੀ ਖਾਦ ਵੇਚਦੇ ਹੋ ਤਾਂ ਵੀਹ ਰੁਪਏ ਕਿਲੋ ਵਿਕ ਜਾਂਦੀ ਹੈ ਦੋਸਤੋ, ਤੇ ਉਹ ਤੁਹਾਡੀ ਖਾਦ ਇੱਕ ਬੈੱਡ ਤੋਂ ਬਾਰਾਂ ਹਜ਼ਾਰ ਰੁਪਏ ਦੀ ਖਾਦ ਉਹ ਨਿਕਲ ਕੇ ਆ ਸਕਦੀ ਹੈ ਦੋਸਤੋ। ਤੇ ਬਹੁਤ ਹੀ ਸੌਖਾ ਜਿਹਾ ਕੰਮ ਹੈ, ਕੋਈ ਰੋਕਟ ਸਾਇੰਸ ਨਹੀਂ ਹੈ। ਟ੍ਰੇਨਿੰਗ ਲੈਣੀ ਹੈ ਤਾਂ ਤੁਸੀਂ kudrat Organic farm ਨਾਲ ਕੰਟੈਕਟ ਕਰ ਸਕਦੇ ਹੋ, ਮੈਂ ਉਹਨਾਂ ਦਾ ਨੰਬਰ ਸ਼ੇਅਰ ਕਰ ਦਾਂਗਾ, ਤੁਸੀਂ ਗੱਲ ਕਰਕੇ ਟ੍ਰੇਨਿੰਗ ਫ੍ਰੀ ਲੈ ਸਕਦੇ ਹੋ। ਤੇ ਉਹਨਾਂ ਦੇ ਕੋਲ kechua ਵੀ ਹੁੰਦੇ ਨੇ, kechua ਵੀ ਲੈ ਸਕਦੇ ਹੋ। ਕੁਦਰਤ organic ਨੇ ਆਲਰੇਡੀ ਇੱਕ ਹਜ਼ਾਰ ਤੋਂ ਵੱਧ ਯੂਨਿਟ ਆਲ ਇੰਡੀਆ ਵਿੱਚ ਲਗਵਾਏ ਆ ਤੇ ਤਕਰੀਬਨ ਪੰਦਰਾਂ ਸੌ ਪਲੱਸ ਬੱਚੇ ਤੇ ਕਿਸਾਨ ਉਹਨਾਂ ਤੋਂ ਟ੍ਰੇਨਿੰਗ ਲੈ ਚੁੱਕੇ ਆ। ਤੁਸੀਂ ਵੀ ਕੰਟੈਕਟ ਕਰ ਸਕਦੇ ਹੋ, ਨੰਬਰ ਮੈਂ ਸ਼ੇਅਰ ਕਰ ਦਾਂਗਾ ਦੋਸਤੋ। ਬਹੁਤ ਹੀ ਸੌਖਾ ਕੰਮ ਹੈ ਤੇ ਧਰਤੀ ਨਾਲ ਜੁੜਿਆ ਹੋਇਆ ਕੰਮ ਹੈ। ਕੁਦਰਤ ਲਈ ਕੁਝ ਕਰ ਸਕਦੇ ਹੋ, ਆਉਣ ਵਾਲੀ ਪੀੜ੍ਹੀ ਲਈ ਕੁਝ ਕਰ ਸਕਦੇ ਹੋ ਤੇ ਤੁਹਾਨੂੰ ਬਾਹਰ ਭੱਜਣ ਦੀ ਜਾਂ ਨੌਕਰੀ ਲੱਭਣ ਦੀ ਕੋਈ ਲੋੜ ਨਹੀਂ ਹੈ। ਤੁਸੀਂ ਆਪਣੇ ਨੇੜੇ ਤੇੜੇ ਹੀ ਇਹ ਕੰਮ ਸ਼ੁਰੂ ਕਰਕੇ ਇੱਕ ਚੰਗੀ ਆਮਦਨ ਪ੍ਰਾਪਤ ਕਰ ਸਕਦੇ ਹੋ। ਦੋਸਤੋ, ਇਦਾਂ ਦੀਆਂ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਜਲਦ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਦੋਸਤੋ, ਸ਼ੁਕਰੀਆ।